ਇਧਰ ਟੀਟੀ ਸਾਹਿਬ ਆ ਸਾਡੇ, ਇਹ ਟੀਟੀ ਸਾਹਿਬ ਦਿਨੇ ਦਾਰੂ ਪੀ ਜਾਂਦੇ ਆ ਆਰਾਮ ਨਾਲ ਬੈਠੇ, ਕੋਈ ਚੱਕਰ ਨਹੀਂ ਤੇ ਆਮ ਹੀ ਚੱਲਦਾ। ਇਹ ਆ ਹੋਰ ਨਸ਼ਾ ਹੋ ਜਾਣ ਦੇ ਟੀਟੀ ਸਾਹਿਬ ਨੂੰ ਸਾਡੇ ਨੂੰ, ਜਦੋਂ ਚੜ੍ਹ ਜਾਏਗੀ ਇਹਨੂੰ, ਫਿਰ ਮੈਂ ਉਦੋਂ ਪੁੱਛੂ ਲਿਹਾਜ਼ ਹੀ ਪਾ ਕੇ ਵੀ ਜੀ ਇੱਕ ਗੇੜਾ ਤਾਂ ਦੇ ਲਈਏ, ਥੋੜਾ ਜਿਹਾ ਦਿਖਾ ਦਈਏ ਸਾਰਿਆਂ ਨੂੰ ਵੀ। 4.5 ਘੰਟਿਆਂ ਬਾਅਦ ਅਸੀਂ ਪਹੁੰਚ ਗਏ ਹਾਂ Paris. So you are welcome to Paris. Switzerland 'ਚ ਅੱਜ ਸਾਡਾ ਆਖਰੀ ਦਿਨ ਹੈ ਤੇ ਅਸੀਂ ਇੱਥੋਂ ਜਾ ਰਹੇ ਹਾਂ ਫਰਾਂਸ, ਫਰਾਂਸ ਦੀ ਕੈਪੀਟਲ ਸਿਟੀ ਪੈਰਿਸ। ਪੈਰਿਸ ਇੱਥੋਂ ਹੈਗਾ ਕੋਈ 450 ਕਿਲੋਮੀਟਰ ਤੇ ਜਿਹਦੇ ਲਈ ਸਾਨੂੰ ਮੇਰੇ ਖਿਆਲ 'ਚ ਲੱਗਦੇ ਆ 5 ਕੁ ਘੰਟੇ ਲੱਗਣੇ ਆ। ਤੇ ਵੈਸੇ ਤਾਂ ਇੱਥੋਂ ਬਾਏ ਰੋਡ ਵੀ ਜਾ ਸਕਦੇ ਹੋ ਤੁਸੀਂ, ਐ ਮੰਨੋ ਜਿਵੇਂ ਪੰਜਾਬ ਤੋਂ ਆਗਰਾ ਜਾਣਾ ਹੋਵੇ, ਬਸ ਇੰਨੀ ਕੁ ਦੂਰ ਹੈ। ਤੇ ਪਰ ਅਸੀਂ ਬਾਏ ਟ੍ਰੇਨ ਆਪਣਾ ਇਹ ਸਫ਼ਰ ਤੈਅ ਕਰਾਂਗੇ। ਤੇ ਸਾਡੇ ਨਾਲ ਨੇ ਅੱਜ ਇਹ ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਨੇ ਜਿਹੜਾ ਲੰਗਨਥਾਲ ਗੁਰਦੁਆਰਾ ਸਾਹਿਬ ਸੀਗਾ। ਸਤਿ ਸ਼੍ਰੀ ਅਕਾਲ ਜੀ। ਇਹਨਾਂ ਦਾ ਨਾਮ ਹੈ ਰਿਸ਼ੀਪਾਲ ਜੀ। ਹਾਂਜੀ, ਅਸੀਂ ਤਾਂ ਇਹਨਾਂ ਨੂੰ ਮਿਲਦੇ ਰਹੇ ਹਾਂ, ਤੁਹਾਨੂੰ ਪਹਿਲੀ ਵਾਰੀ ਮਿਲਾ ਰਹੇ ਹਾਂ। ਇਹ ਸਾਨੂੰ ਅੱਜ ਸਟੇਸ਼ਨ ਤੱਕ ਛੱਡ ਕੇ ਆਉਣਗੇ। ਰੱਖੀ ਜੀ ਸਮਾਨ, ਭਿੱਜ ਨਾ ਜਾਣ ਬੈਗ, ਮੀਂਹ ਡਿੱਗ ਰਿਹਾ ਥੋੜਾ ਥੋੜਾ, ਹਨਾ। ਜ਼ਿੰਦਗੀ 'ਚ ਮੌਕਾ ਮਿਲਿਆ ਸਵਿਟਜ਼ਰਲੈਂਡ, ਕਦੇ ਫੇਰ ਆਵਾਂਗੇ ਹੁਣ। ਤੇ ਫਿਲਹਾਲ ਜਿਹੜੇ ਸੁਪਨਿਆਂ ਦਾ ਸ਼ਹਿਰ, ਸਿਟੀ ਆਫ ਡ੍ਰੀਮਸ ਹੈ ਜਿਹੜਾ ਪੈਰਿਸ, ਉਹ ਦਿਖਾਈਏ ਤੁਹਾਨੂੰ। ਤੇ ਅਸੀਂ ਰਹਿ ਰਹੇ ਸੀ ਸਾਬੀ ਬਾਈ ਹੁਣਾਂ ਦੇ ਘਰ ਪਿਛਲੇ 2-3 ਦਿਨ ਤੋਂ। ਤੇ ਬਾਈ ਹੁਣੀ ਅੱਜ ਕੰਮ ਤੇ ਗਏ ਹੋਏ ਆ। ਤੇ ਚੰਗਾ ਜੋਰਾਵਰ, ਬਾਏ ਬਾਏ।
ਓਏ ਜੋਰਾਵਰ।
ਜਦੋਂ ਨੂੰ ਗਾਂਹ ਨੂੰ ਆਵਾਂਗੇ ਬੋਲਣ ਲੱਗ ਜਾਊਗਾ। ਚੰਗਾ ਭੈਣੇ, ਮਿਲਦੇ ਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ। ਜਿੱਦਣ ਦੇ ਸਵਿਟਜ਼ਰਲੈਂਡ ਆਏ ਸੀ ਨਾ, ਮੀਂਹ ਨੇ ਖਹਿੜਾ ਨਹੀਂ ਛੱਡਿਆ। ਅੱਜ ਦੇਖ ਲਓ ਫੇਰ ਮੀਂਹ ਮੀਂਹ, ਤੇ ਹਰ ਰੋਜ਼ ਮੀਂਹ ਪਈ ਜਾਂਦਾ ਸੀਗਾ। ਹੁਣ ਉਮੀਦ ਕਰਦੇ ਹਾਂ ਵੀ ਪੈਰਿਸ ਜਾ ਕੇ ਮੌਸਮ ਸਹੀ ਰਹੂਗਾ ਕਿ ਫਰਾਂਸ 'ਚ ਮੀਂਹ ਘੱਟ ਹੋਣਗੇ। ਜਿਹੜੇ ਸਟੇਸ਼ਨ ਤੋਂ ਅਸੀਂ ਅੱਜ ਟ੍ਰੇਨ ਲੈਣੀ ਹੈ ਨਾ, ਉਹ ਤਿੰਨ ਕੰਟਰੀਜ਼ ਦੇ ਵਿਚਾਲੇ ਪੈਂਦਾ ਹੈਗਾ। ਇੱਕ ਪਾਸੇ ਪੈਂਦਾ ਫਰਾਂਸ, ਇੱਕ ਪਾਸੇ ਪੈਂਦਾ ਜਰਮਨੀ, ਇੱਕ ਪਾਸੇ ਸਵਿਟਜ਼ਰਲੈਂਡ। ਤੇ ਤੁਹਾਨੂੰ ਉੱਥੇ ਯੂਰਪ ਦੇ ਬਾਰਡਰ ਵੀ ਦਿਖਾਵਾਂਗੇ ਕਿ ਯੂਰਪ ਦੇ ਜਿਹੜੇ ਬਾਰਡਰ ਆ ਉਹ ਕਿਹੋ ਜਿਹੇ ਹੁੰਦੇ ਹੈਗੇ। ਤੇ ਇੱਥੋਂ ਤਕਰੀਬਨ 60 ਜਾਂ 70 ਕਿਲੋਮੀਟਰ ਹੈ ਤੇ ਘੰਟੇ ਕੁ ਦੀ ਸਾਡੀ ਇਹ ਡਰਾਈਵ ਹੈ। ਤੇ 10:30 ਵਜੇ ਸਾਡੀ, 10:35 ਤੇ ਸਾਡੀ, 10:34 ਤੇ ਟ੍ਰੇਨ ਹੈਗੀ। ਤੇ ਹਜੇ ਵਜੇ ਹੈ 8:30 ਤੇ ਅਸੀਂ ਆਰਾਮ ਨਾਲ ਜਾਣਾ ਹੌਲੀ ਹੌਲੀ। ਤੇ ਜਿਹੜਾ ਤੁਹਾਨੂੰ ਰਸਤੇ 'ਚ ਬਾਰਡਰ ਪੈਂਦਾ ਉਹ ਵੀ ਦਿਖਾਉਣਾ ਹੈ। ਤੇ ਪਹਿਲਾਂ ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਲੰਗਨਥਾਲ, ਜਿਹੜਾ ਤੁਹਾਨੂੰ ਪਹਿਲਾਂ ਵਲੌਗ 'ਚ ਦਿਖਾਇਆ ਸੀਗਾ, ਉੱਥੇ ਰੁਕਾਂਗੇ। ਇਹ ਨੇ ਜੀ ਸਰਦਾਰ ਰਣਜੀਤ ਸਿੰਘ ਹੁਣੀ, ਤੇ ਇਹਨਾਂ ਨੂੰ ਉਦਣ ਇੰਟਰੋਡਿਊਸ ਕਰਾਉਣਾ ਰਹਿ ਗਿਆ ਸੀਗਾ, ਉਦਣ ਸਾਡਾ ਮੇਲ ਮਿਲਾਪ ਨਹੀਂ ਹੋਇਆ। ਕਿੱਥੋਂ ਜੀ ਪੰਜਾਬ ਤੋਂ ਤੁਸੀਂ?
ਮੈਂ ਜੀ ਪਿੰਡ ਭੁੰਗਰਨੀ, ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ, ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ।
ਦੁਆਬਾ ਏਰੀਆ ਹੀ ਹੈ।
ਦੁਆਬਾ ਏਰੀਆ।
ਠੀਕ ਹੈ ਜੀ। ਤੇ ਗੁਰਦੁਆਰਾ ਸਾਹਿਬ ਦੀ ਸਾਰੀ ਮੈਨੇਜਮੈਂਟ ਤੁਸੀਂ, ਉਹ ਸੇਵਾ ਤੁਸੀਂ ਕਰਵਾਈ ਹੈ ਇਹ?
ਸੇਵਾ ਜੀ ਪਰਮਾਤਮਾ ਨੇ ਲਈ, ਅਸੀਂ ਕਰਵਾਉਣ ਵਾਲੇ ਕੌਣ ਆ?
ਹਾਂਜੀ, ਹਾਂਜੀ, ਹਾਂਜੀ।
ਵਾਹਿਗੁਰੂ ਆਪ ਸੇਵਾ ਲੈਂਦਾ।
ਹਾਂਜੀ, ਹਾਂਜੀ, ਇਹ ਤਾਂ ਹੈ ਜੀ।
ਚਲੋ ਸ਼ੁਕਰੀਆ, ਬਹੁਤ ਵਧੀਆ ਗੱਲ ਹੈ ਜੀ, ਪਹਿਲੀ ਗੱਲ ਤਾਂ ਹੈ ਨਾ।
ਹਾਂਜੀ।
ਤੇ ਜਿੰਨਾ ਗੁਰੂ ਮਹਾਰਾਜ ਹੋਰ ਸੇਵਾ ਲੈਂਦੇ ਰਹਿਣ।
ਬਸ ਸੱਚੇ ਪਾਤਸ਼ਾਹ ਕਰੇ।
ਹਾਂਜੀ।
ਏਦਾਂ ਹੀ ਚੱਲਦਾ ਰਹੇ ਸਾਰੇ ਪਾਸੇ।
ਜੀ, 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 ਜੀ। ਇਹ ਜਿੰਨੀ ਸਾਰੀ ਇੱਥੇ ਲੈਂਡ ਸੀ ਨਾ ਲਾਂਗਨਥਾਲ 'ਚ, ਇਹ ਇਹਨਾਂ ਨੇ ਖਰੀਦ ਕੇ ਸਾਰੀ, ਜਿਵੇਂ ਦੱਸਿਆ ਇਹਨਾਂ ਨੇ ਕਿ ਸੇਵਾ ਇਹਨਾਂ ਦੇ ਕਰਾਈ ਹੈਗੀ ਗੁਰਦੁਆਰਾ ਸਾਹਿਬ ਦੀ, ਇਹਨਾਂ ਨੇ ਬਣਾਇਆ ਹੈਗਾ। ਤੇ ਹੁਣ ਸਾਡੇ ਕੋਲ ਸ਼ਾਰਟ ਟਾਈਮ ਹੈ ਤੇ ਜਾਂਦੇ ਜਾਂਦੇ ਅਸੀਂ ਸਪੈਸ਼ਲੀ ਇੱਕ ਇਹਨਾਂ ਨੂੰ ਮਿਲਣਾ ਸੀਗਾ, ਉਦਣ ਰਹਿ ਗਿਆ ਸੀ ਜਿਵੇਂ ਤੁਹਾਨੂੰ ਦੱਸਿਆ ਹੈਗਾ। ਤੇ ਤਾਂ ਕਰਕੇ ਹੁਣ ਅਸੀਂ ਜਿਹੜਾ ਸਟੇਸ਼ਨ ਹੈ ਉਹਦੇ ਵੱਲ ਨੂੰ ਵੱਧਦੇ ਹਾਂ। ਲਓ ਜੀ, ਹੁਣ ਇਹ 'ਚ ਬੈਠਣ ਦਾ ਟਾਈਮ ਆ ਗਿਆ। ਕਹਿੰਦੇ ਇਹ 'ਚ ਜਾਣਾ ਤੁਸੀਂ ਟੈਸਲਾ, ਤੇ ਟੈਸਲਾ 'ਚ ਅਸੀਂ ਪਹਿਲੀ ਵਾਰੀ ਬੈਠਾਂਗੇ ਅੱਜ। ਟੈਸਲਾ ਦਾ ਨਾਮ ਬਹੁਤ ਸੁਣਿਆ ਸੀਗਾ, ਇਹ ਟੈਸਲਾ ਹੈਗੀ ਤੇ ਅੱਜ ਟੈਸਲਾ ਦੀ ਵੀ ਰਾਈਡ ਕਰਨ ਨੂੰ ਮਿਲ ਜੂਗੀ। ਕਮਾਲ ਹੋ ਗਈ। ਇਹਦਾ ਆਹ ਟਾਕੀ ਦੁਬਾਰਾ ਖੋਲਿਓ ਜੀ ਇਹਦੀ, ਇੱਕ ਤਾਂ ਖੁੱਲਦੀ ਉਹ ਬਾਹਲੀ ਸੋਹਣੀ ਆ, ਇਹਦਾ ਖੁੱਲਦੀ ਉਹ ਬਾਹਲੀ ਸੋਹਣੀ ਆ। ਹਾਂਜੀ।
ਇਹ ਪਹਿਲੀ ਗੱਡੀ ਜਿਹੜੀ ਕਿ ਏਦਾਂ ਖੁੱਲਦੀ ਆ।
ਅੱਛਾ, ਪਹਿਲੀ ਗੱਡੀ ਏਦਾਂ ਖੁੱਲਦੀ ਹੈ।
ਹਾਂਜੀ, ਇਹ ਐਕਸ ਮਾਡਲ।
ਅੱਛਾ ਜੀ, ਟੈਸਲਾ ਇੱਕ ਬ੍ਰਾਂਡ ਹੈਗਾ।
ਇਹ ਫੁੱਲ ਇਲੈਕਟ੍ਰਿਕ ਆ।
ਅੱਛਾ ਜੀ।
ਹਾਂਜੀ।
ਠੀਕ ਹੈ। ਇਹ ਆਪਣੇ ਕਿੰਨੇ ਦੀ ਪੈਂਦੀ ਹੈ ਜੀ ਇੱਥੇ?
ਇਹ ਜੀ ਕੋਈ 1,40,000 ਫਰੈਂਕ ਦੀ ਪੈ ਜਾਂਦੀ ਆ।
1,40,000 ਫਰੈਂਕ ਦੀ।
ਹਾਂਜੀ।
ਇੰਡੀਆ ਤਾਂ ਕਰੋੜ ਰੁਪਏ ਦੀ ਪੈ ਗਈ ਮੈਨੂੰ ਲੱਗਦਾ।
ਨਹੀਂ ਜੀ, ਨਹੀਂ।
ਹਾਂਜੀ।
ਇਹ ਹੋ ਗਏ ਕੋਈ ਤਕਰੀਬਨ 1.5 ਕਰੋੜ ਦੀ।
ਲੱਖ ਦਾ ਡੇਢ, ਹਾਂ, 1.5 ਕਰੋੜ ਦੀ, ਹਾਂਜੀ, 1.5 ਕਰੋੜ ਦੀ ਪੈ ਗਈ ਹੈ ਨਾ।
ਕਰੋੜ ਦੀ। ਇਹ ਛੋਟੀ ਇਹ ਤੋਂ ਐਸ ਮਾਡਲ ਆ।
ਅੱਛਾ, ਕਿੰਨੀ ਹੈ ਟੈਸਲਾ ਤੁਹਾਡੇ ਕੋਲੇ?
ਸਾਡੇ ਕੋਲ ਸੱਤ ਆ।
ਸੱਤ ਟੈਸਲਾ।
ਹਾਂਜੀ।
ਇੱਕ ਆਹ ਖੜੀ ਆ ਨਹੀਂ ਟੈਸਲਾ, ਸੱਤ ਟੈਸਲਾ ਕਹਿੰਦੇ ਸਾਡੇ ਕੋਲ। ਕਮਾਲ ਹੋ ਗਈ। ਆਪਾਂ ਇੱਕ ਦੀ ਹੱਸੀ ਜਾਂਦੇ ਵੀ ਇੱਕ ਆ। ਚੰਗਾ ਜੀ, ਸ਼ੁਕਰੀਆ, ਮਿਹਰਬਾਨੀ ਤੁਹਾਡੀ ਬਹੁਤ ਬਹੁਤ। ਇਟਲੀ ਚ ਮਿਲਾਂਗੇ ਹੁਣ।
ਠੀਕ ਹੈ ਜੀ, ਠੀਕ ਹੈ ਜੀ।
ਇਹਨਾਂ ਦਾ ਆਂਢੀ ਗੁਆਂਢੀ ਦੇਸ਼ਾਂ 'ਚ ਸਾਰੇ ਕਿਤੇ ਸਾਮਰਾਜ ਫੈਲਾਇਆ ਹੋਇਆ ਹੈਗਾ, ਪੂਰਾ ਅੰਪਾਇਰ ਹੈ ਇਹਨਾਂ ਦਾ। ਚਾਰ ਪੰਜ ਆਂਢੀ ਗੁਆਂਢੀ ਦੇਸ਼ਾਂ 'ਚ ਕੰਮ ਹੈ, ਵਧੀਆ ਤਕੜਾ ਕੰਮਕਾਰ ਹੈ। ਤੇ ਇਟਲੀ 'ਚ ਕਹਿੰਦੇ ਸਾਡੇ ਹੋਟਲ ਵਗੈਰਾ ਹੈਗੇ ਆ। ਤੇ ਹੁਣ ਜਦੋਂ ਇਟਲੀ ਵਾਲੇ ਵੈਸੇ ਵੀ ਸਾਨੂੰ ਬਹੁਤ ਬੁਲਾ ਰਹੇ ਆ।
ਬਸ ਜਾਣਾ ਚਾਹੀਦਾ ਜੀ। ਹਾਂਜੀ। ਆਪਣੇ ਬਹੁਤ ਵੱਡੀ ਕਮਿਊਨਿਟੀ ਆ।
ਹਾਂਜੀ, ਹਾਂਜੀ, ਜਾਵਾਂਗੇ ਜ਼ਰੂਰ।
ਪੁਰਤਗਾਲ ਹੋ ਗਿਆ, ਇਟਲੀ ਹੋ ਗਿਆ।
ਚਲੋ, ਹੁਣ ਸ਼ਾਰਟ ਟਾਈਮ 'ਚ ਆਪਣੀ ਮੁਲਾਕਾਤ ਹੋਈ ਹੈ।
ਆਲ the best.
ਹਾਂਜੀ।
ਵਾਹਿਗੁਰੂ ਮਿਹਰ ਕਰੇ ਤੁਹਾਨੂੰ, ਤੁਹਾਡੀ ਯਾਤਰਾ ਸਫਲ ਕਰੇ।
Thank you so much ਜੀ, thank you. ਇਹ ਦੇਖ ਲਓ ਵੀ ਪੰਜਾਬੀਆਂ ਦੇ ਕਿੱਡੇ ਤਕੜੇ ਤਕੜੇ ਕੰਮਕਾਰ ਕਾਰੋਬਾਰ ਪਏ ਆ। ਤੇ ਇਹ ਜਗ੍ਹਾ ਜਿਹੜੀ ਹੈ ਗੁਰਦੁਆਰਾ, ਵੈਸੇ ਇੱਥੇ ਬੰਦੇ ਨੂੰ ਕਹਿੰਦੇ ਹੁੰਦੇ ਆ ਬਾਹਰ ਦਾ ਬੰਦੇ ਨੂੰ ਘਰ ਨਹੀਂ ਆਪਦਾ ਜੁੜਦਾ, ਘਰ ਮਿਲੀਅਨ ਮਿਲੀਅਨ ਦਾ ਮਿਲਦਾ। ਤੇ ਇਹ ਸਾਰੀ ਜਗ੍ਹਾ ਪਹਿਲਾਂ ਖਰੀਦਣੀ, ਉਤੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਉਣੀ।
ਉਹ ਵੀ ਸਵਿਟਜ਼ਰਲੈਂਡ
ਤੇ ਉਹ ਵੀ ਸਵਿਟਜ਼ਰਲੈਂਡ ਵਰਗੇ ਜਿਹੜੇ ਦੁਨੀਆ ਦੇ ਸਭ ਤੋਂ ਮੋਸਟ ਐਕਸਪੈਂਸਿਵ ਕੰਟਰੀ ਮੰਨੇ ਜਾਂਦੇ ਆ ਉਹਨਾਂ 'ਚ, ਹਨਾ। ਤੇ ਸੇਵਾ ਵਾਲੀ ਕੰਮ ਹੈ ਇਹ, ਤੇ ਪਰਮਾਤਮਾ ਆਪ ਕਰਾਉਣ ਵਾਲਾ ਹੁੰਦਾ, ਬੰਦਾ ਕੌਣ ਆ ਕਰਨ ਵਾਲਾ। ਨਹੀਂ ਕਿਸੇ ਦਾ ਇੱਥੇ ਧੇਲਾ ਪੰਜੀ ਕੱਢਣ ਨੂੰ ਜੀ ਨਹੀਂ ਕਰਦਾ। ਇਹ ਜੀ ਕਿੰਨੀ ਜਗ੍ਹਾ ਜੀ ਗੁਰਦੁਆਰਾ ਸਾਹਿਬ ਵਾਲੀ ਆਪਣੀ ਇਹ?
ਵੈਸੇ ਇੰਨਾ ਨਹੀਂ ਮੈਨੂੰ।
ਅੱਛਾ, ਇਹ ਪਤਾ ਨਹੀਂ। ਆਪਣੇ ਵੈਸੇ ਵਿਸਵਿਆਂ ਦੇ ਹਿਸਾਬ ਚ ਹੁੰਦਾ, ਮੈਨੂੰ ਲੱਗਦਾ ਹੋਣਗੇ ਕੋਈ 15-20 ਕੁ ਵਿਸਵੇ, 15 ਕੁ ਵਿਸਵੇ ਤਾਂ ਜਗ੍ਹਾ ਦੇ ਹੈਗੇ ਆ।
ਅਸੀਂ ਨਾ ਬਾਸਲ ਸ਼ਹਿਰ ਚੱਲੇ ਆਂ ਤੇ ਇਸ ਤਰ੍ਹਾਂ ਪੈਂਦਾ ਹੈ ਬਾਸਲ, ਤੇ ਇਹ ਪੈਂਦਾ ਗਾ ਤਿੰਨ ਦੇਸ਼ਾਂ ਦੇ ਵਿਚਾਲੇ ਆ ਜਿਹੜਾ। ਤੇ ਹੁਣ ਇਹ ਮੈਪ ਖੁੱਲ੍ਹ ਗਿਆ, ਸਾਨੂੰ ਇਹ ਰਸਤਾ ਦੱਸ ਰਿਹਾ ਸਾਰਾ। ਮੈਨੂੰ ਲੱਗਦਾ ਘੰਟਾ ਕੁ ਮਸਾਂ ਲੱਗਣਾ ਇੱਥੋਂ, ਘੰਟੇ ਕੁ 'ਚ ਅਸੀਂ ਪਹੁੰਚ ਜਾਣਾ ਹੈਗਾ। ਸਾਰਾ ਪਹਾੜੀ ਏਰੀਆ ਹੈਗਾ।
ਇਹ ਵੀਰ ਜੀ ਬਾਰਡਰ ਹੈਗਾ ਆਪਣੇ ਫਰਾਂਸ ਦਾ ਤੇ ਉਹਦਾ ਸਵਿਸ ਦਾ।
ਸਵਿਸ ਦਾ।
ਹਾਂਜੀ।
ਆ ਬਸ ਬਾਰਡਰ ਲੰਘ ਗਏ ਹੁਣ। ਇੱਥੇ ਬਾਰਡਰ ਤੇ ਚੈਕਿੰਗ ਚੁਕਿੰਗ ਤਾਂ ਨਹੀਂ ਹੁੰਦੀ, ਜਿਵੇਂ ਜਰਮਨ ਨੂੰ ਜਾਈਏ ਆਪਾਂ ਜਾਂ ਮੰਨ ਲਓ ਫਰਾਂਸ ਨੂੰ, ਹੁਣ ਜਿਵੇਂ ਆਪਾਂ ਬਾਰਡਰਾਂ ਨੂੰ ਜਾ ਰਹੇ ਬਾਰਡਰ?
ਦੇਖੋ, ਜੇ ਆਪਾਂ ਜਿਸ ਤਰ੍ਹਾਂ ਹੁਣ ਆਪਣੀ ਪਰਸਨਲ ਗੱਡੀ ਹੈ, ਹਾਂਜੀ, ਤੇ 99% ਨਹੀਂ ਹੁੰਦੀ।
ਅੱਛਾ, ਚੈੱਕ ਨਹੀਂ ਹੁੰਦੀ?
ਬਿਲਕੁਲ ਨਹੀਂ ਹੁੰਦੀ।
ਅੱਛਾ ਜੀ।
ਪਰ ਕਈ ਵਾਰੀ ਜੇ ਤੁਸੀਂ ਜਿਸ ਤਰ੍ਹਾਂ ਪਬਲਿਕ ਟਰਾਂਸਪੋਰਟ ਤੇ ਜਾਂਦੇ ਹੋ,
ਅੱਛਾ, ਬੱਸ ਬੁੱਸ ਹੋ ਗਈ, ਉਹ 'ਚ ਚੈੱਕ ਕਰ
ਬੱਸ ਹੋ ਗਈ ਜਾਂ 9 ਸੀਟਰ ਗੱਡੀ ਹੋ ਗਈ, ਉਹ ਉਸ ਬਈ ਹਾਂ, ਕਿਸੇ ਕੋਲ ਪੇਪਰ ਹੈ ਜਾਂ ਕੋਈ ਕਈ ਵਾਰੀ ਚੀਜ਼ਾਂ, ਹਾਂਜੀ, ਉਹਨਾਂ 'ਚ ਉਹ ਕਰ ਲੈਂਦੇ ਨੇ, ਪਰ ਉਸ 'ਚ ਵੀ ਇੰਨਾ ਕਿ ਇਹ ਨਹੀਂ ਕਿ ਬਈ ਜ਼ਰੂਰੀ ਉਹਨਾਂ ਨੇ ਕਰਨਾ।
ਉਹ 'ਚ ਡਾਊਟ ਕਰਦੇ ਵੀ ਕੋਈ ਇਲੀਗਲ ਨਾ ਜਾਂਦਾ ਹੋਵੇ। ਠੀਕ ਹੈ।
ਡਿਪੈਂਡ ਕਰਦਾ, ਉਹ ਦੇਖ ਲੈਂਦੇ ਨੇ, ਥੋੜ੍ਹਾ ਬਹੁਤਾ ਬੰਦੇ ਦਾ ਫੇਸ ਪੜ੍ਹ ਲੈਂਦੇ ਨੇ।
ਠੀਕ ਹੈ।
ਉਸ ਦੇ ਅਕੋਰਡਿੰਗ ਉਹ ਸਿਰਫ ਜੇ ਦੇਖਦੇ ਨੇ ਤੁਹਾਨੂੰ, ਉਹ ਉਹਨਾਂ ਨੇ ਤੁਹਾਡੇ ਤੋਂ ਸਿਰਫ ਡਾਕੂਮੈਂਟ ਮੰਗਣੇ। ਅੱਛਾ। ਦੇਖਣਾ ਤੇ ਜਾਣ ਦੇਣਾ ਬਸ।
ਜਾਣ ਦੇਣਾ ਬਸ। ਵੈਸੇ ਨਾ ਇੱਥੇ ਵੀਜ਼ਾ ਤਾਂ ਲੱਗਦੀ ਨਹੀਂ ਹੈ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਸ਼ੈਨਗਨ ਜਿਹੜਾ ਵੀਜ਼ਾ ਹੁੰਦਾ ਹੈਗਾ, 28 ਕੰਟਰੀਜ਼ ਦਾ ਵੀਜ਼ਾ ਇਹ। ਤੇ ਫਰਾਂਸ ਦਾ ਹੁਣ ਸਾਡੇ ਕੋਲ ਇੱਕ ਤਰੀਕੇ ਨਾਲ ਵੀਜ਼ਾ ਹੈ ਨਹੀਂਗਾ ਸਾਡੇ ਕੋਲ। ਅਸੀਂ ਇਹ ਸ਼ੈਨਗਨ ਦੀ ਇੱਕ ਹੋਰ ਤੁਹਾਨੂੰ ਗੱਲ ਦੱਸਦਾ, ਜਿਹੜੀ ਕੰਟਰੀ ਨੂੰ ਅਪਲਾਈ ਕਰੋਗੇ, ਪਹਿਲੀ ਐਂਟਰੀ ਉਸੇ ਦੇਸ਼ 'ਚ ਮਾਰਨੀ ਪੈਂਦੀ ਹੈ। ਜਿਵੇਂ ਅਸੀਂ ਸਵਿਟਜ਼ਰਲੈਂਡ ਨੂੰ ਅਪਲਾਈ ਕੀਤਾ ਸੀ, ਅਸੀਂ ਸਵਿਟਜ਼ਰਲੈਂਡ ਹੀ ਆਏ ਹਾਂ ਪਹਿਲਾਂ, ਤੇ ਇਹ ਤੋਂ ਬਾਅਦ 'ਚ ਅਸੀਂ ਹੁਣ ਭਾਵੇਂ ਜਰਮਨੀ ਚੱਲ ਜਾਈਏ, ਭਾਵੇਂ ਫਰਾਂਸ ਚੱਲ ਜਾਈਏ, ਭਾਵੇਂ ਅਸੀਂ ਇਟਲੀ ਚੱਲ ਜਾਂਦੇ, ਕੋਈ ਰੋਕ ਟੋਕ ਨਹੀਂ ਹੈਗੀ। ਤੇ ਸਟੇਸ਼ਨ ਜਾਣ ਤੋਂ ਪਹਿਲਾਂ ਸਾਨੂੰ ਅਸੀਂ ਥੋੜ੍ਹਾ ਜਿਹਾ ਤੁਹਾਨੂੰ ਯੂਰਪ ਦੇ ਬਾਰਡਰਸ ਦਾ ਆਲਾ ਦੁਆਲਾ ਦਿਖਾ ਦਈਏ ਕਿ ਇੱਥੇ ਬਾਰਡਰ ਹੈ ਜਿਹੜੇ ਕਿਵੇਂ ਦੇ ਹੈਗੇ। ਤੇ ਬਾਸਲ ਸਿਟੀ 'ਚ ਪਹੁੰਚ ਗਏ ਅਸੀਂ। ਸਾਡੇ ਕੋਲ ਟਾਈਮ ਤਾਂ ਵੈਸੇ ਬਹੁਤ ਘੱਟ ਹੈ, ਪਰ ਸ਼ਾਰਟ ਟਾਈਮ 'ਚ ਹੁਣ ਜਿੰਨਾ ਕੁ ਹੋ ਸਕਦਾ ਦਿਖਾਉਂਦੇ ਆ। ਯੂਰਪੀਅਨ ਦੇਸ਼ਾਂ 'ਚ ਬਸ ਇਹ ਪੁਲ ਹੁੰਦੇ ਆ ਤੇ ਇਹ ਅੱਧਾ ਪੁਲ ਸਵਿਟਜ਼ਰਲੈਂਡ 'ਚ ਹੈ ਤੇ ਇਹਦੇ ਪੁਲ ਪਾਰ ਕਰਕੇ ਤੁਸੀਂ ਪਰਾਂ ਵਾਲੇ ਪਾਸੇ ਜਰਮਨੀ ਜਾ ਸਕਦੇ ਹੋ। ਤੇ ਫਰਾਂਸ 'ਚ ਅਸੀਂ ਅੱਜ ਜਾਣਾ ਹੈਗਾ ਤੇ ਫਰਾਂਸ ਵਾਲਾ ਜਿਹੜਾ ਬਾਰਡਰ ਹੋਊਗਾ ਜਾਂ ਸਟੇਸ਼ਨ ਹੋਊ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਫਰਾਂਸ 'ਚ ਕਿਵੇਂ ਕ੍ਰਾਸ ਹੋਵਾਂਗੇ। ਇਹ ਦੇਖੋ ਕਿੰਨਾ ਯਾਰ ਪੀਸਫੁਲ ਹੈ, ਕਿਵੇਂ ਲੋਕ ਰਹਿੰਦੇ ਆ ਹਨਾ, ਕਿੰਨਾ ਇਮਾਨਦਾਰੀ ਨਾਲ, ਕੋਈ ਚੱਕਰ ਨਹੀਂ ਹੈਗਾ ਕਿਸੇ ਨੂੰ ਇੱਥੇ। ਤੇ ਆਪਣੇ ਐਵੇਂ ਤਾਰਾਂ ਲਾ ਰੱਖੀਆਂ ਹੁੰਦੀਆਂ ਜਾਂ ਹੋਰ ਕਰ ਰੱਖਿਆ ਹੁੰਦਾ। ਆਹ ਲੋਕ ਦੇਖੋ ਸਾਰੇ ਤੁਰੇ ਆ ਰਹੇ ਆ ਜਰਮਨੀ ਤੋਂ ਸਵਿਟਜ਼ਰਲੈਂਡ ਆ ਰਹੇ ਇਹ, ਕੋਈ ਹਾਂਜੀ, ਉਹ ਦੇਖੋ ਤਿੰਨ ਝੰਡੇ ਲੱਗੇ ਹੋਏ ਇੱਥੇ।
ਉਹ ਸਾਹਮਣੇ ਜਰਮਨੀ ਆ ਰਿਪਨ?
ਤੇ ਉਹ ਸਾਹਮਣੇ ਨਾ ਇੱਕ ਸਵਿਟਜ਼ਰਲੈਂਡ ਦਾ ਝੰਡਾ ਹੈ, ਦੂਜਾ ਝੰਡਾ ਫਰਾਂਸ ਦਾ, ਇੱਕ ਜਰਮਨੀ ਦਾ, ਨਾਲ ਯੂਰਪੀਅਨ ਯੂਨੀਅਨ ਦਾ।
ਇਹ ਪੁਲ ਦੇ ਬਿਲਕੁਲ ਵਿਚਾਲੇ ਆਹ ਦੋ ਝੰਡੇ ਲੱਗੇ ਆ, ਜਰਮਨੀ ਤੇ ਫਰਾਂਸ ਦਾ ਲੱਗਿਆ ਹੋਇਆ ਇਹ। ਤੇ ਸ਼ਾਇਦ ਹੁਣ ਮੈਨੂੰ ਇਹ ਲੱਗਦਾ ਇੱਥੇ ਆ ਕੇ ਨਾ ਕੰਪਲਿਕੇਟਡ ਵਾਲਾ ਹੁੰਦਾ ਤੇ ਇੱਧਰਲੇ ਪਾਸੇ ਸ਼ਾਇਦ ਫਰਾਂਸ ਹੀ ਨਾ ਹੋਵੇ ਇਹ, ਪਰ ਮੈਨੂੰ ਲੱਗਦਾ ਗੂਗਲ ਮੈਪ ਦੇ ਅਕੋਰਡਿੰਗ ਸਵਿਟਜ਼ਰਲੈਂਡ ਆ, ਅਸੀਂ ਸਵਿਟਜ਼ਰਲੈਂਡ 'ਚ ਹੀ ਹਾਂ ਹਜੇ। ਤੇ ਪਤਾ ਨਹੀਂ ਇਹਦੇ ਅਨੁਸਾਰ ਜਾਂ ਫਿਰ ਇਹ ਹੋ ਸਕਦਾ ਵੀ ਜਿਹੜਾ ਪੁਲ ਹੈ ਇਹ ਦੋਨਾਂ ਕੰਟਰੀਜ਼ ਨੇ ਮਿਲ ਕੇ ਬਣਾਇਆ, ਸਵਿਟਜ਼ਰਲੈਂਡ ਤੇ ਜਰਮਨੀ ਨੇ, ਉਹ ਸੌਰੀ, ਫਰਾਂਸ ਤੇ ਜਰਮਨੀ ਨੇ। ਤੇ ਸ਼ਹਿਰ ਬਾਰੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤੇ ਬਾਸਲ 'ਚ ਏਅਰਪੋਰਟ ਇੱਕੋ ਹੀ ਹੈ, ਪਰ ਇੱਕ ਏਅਰਪੋਰਟ ਤੇ ਤਿੰਨ ਕੰਟਰੀਜ਼ ਦੀ ਇਮੀਗ੍ਰੇਸ਼ਨ ਬੈਠੀ ਹੈ। ਸਵਿਟਜ਼ਰਲੈਂਡ ਦੀ ਬੈਠੀ ਹੈ ਤੇ ਫਰਾਂਸ ਦੀ ਬੈਠੀ ਹੈ ਤੇ ਜਰਮਨ ਦੀ ਬੈਠੀ ਹੈ। ਤੇ ਫਲਾਈਟ ਇੱਕ ਲੈਣੀ ਹੁੰਦੀ ਹੈ ਤੁਸੀਂ, ਤਿੰਨ ਦੇਸ਼ਾਂ ਤੋਂ ਆ ਕੇ ਇੱਕ ਥਾਵੇਂ ਫਲਾਈਟ ਲੈ ਸਕਦੇ ਹੋ ਤੁਸੀਂ। ਜਦੋਂ ਤੁਸੀਂ ਬਾਸਲ ਪਾਉਂਗੇ ਨਾ, ਗੂਗਲ ਤੇ ਪਾ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਣਾ ਹੈਗਾ। ਤੇ
ਇਮੀਗ੍ਰੇਸ਼ਨ ਤਾਂ ਅਲੱਗ-ਅਲੱਗ ਹੁੰਦੀ ਹੋਣੀ ਰਿਪਨ?
ਇਮੀਗ੍ਰੇਸ਼ਨ ਅਲੱਗ-ਅਲੱਗ ਹੁੰਦੀ ਹੈ ਜੀ ਤਿੰਨਾਂ ਕੰਟਰੀ।
ਹੋਣਗੇ ਮਤਲਬ ਅਲੱਗ-ਅਲੱਗ।
ਕਾਊਂਟਰ ਨੇ। ਜਦੋਂ ਤੁਸੀਂ ਮੰਨ ਲਓ ਇੰਡੀਆ ਤੋਂ ਤੁਸੀਂ ਬਾਸਲ ਆ ਗਏ ਜਾਂ ਤੁਸੀਂ ਕਿਸੇ ਵੀ, ਜਾਂ ਇੰਗਲੈਂਡ ਤੋਂ ਤੁਸੀਂ ਬਾਸਲ ਆ ਗਏ, ਤੇ ਬਾਸਲ ਆ ਕੇ ਜੇ ਤੁਸੀਂ ਯੂਰਪ, ਤੁਹਾਡੇ ਕੋਲੇ ਸਵਿਟਜ਼ਰਲੈਂਡ ਦਾ ਵੀਜ਼ਾ ਤਾਂ ਸਵਿਟਜ਼ਰਲੈਂਡ ਦੀ ਇਮੀਗ੍ਰੇਸ਼ਨ ਹੋਊਗੀ, ਜੇ ਤੁਹਾਡੇ ਕੋਲੇ ਜਰਮਨ ਦਾ ਵੀਜ਼ਾ ਤਾਂ ਜਰਮਨ ਦੀ ਇਮੀਗ੍ਰੇਸ਼ਨ ਹੋਊਗੀ, ਜੇ ਫਰਾਂਸ ਦਾ ਤਾਂ ਫਰਾਂਸ ਦੀ ਇਮੀਗ੍ਰੇਸ਼ਨ।
ਬਾਸਲ ਤੋਂ ਆ ਕੇ ਡਿਵਾਈਡ ਹੋ ਸਕਦੇ।
ਹਾਂਜੀ, ਬਾਸਲ ਤੋਂ ਆ ਕੇ ਤੁਸੀਂ ਅਲੱਗ-ਅਲੱਗ ਨਿਕਲ ਸਕਦੇ ਹੋ, ਬਾਅਦ ਚੋਂ ਫੇਰ ਇਕੱਠਾ ਹੈ ਸਾਰਾ ਕੁਝ, ਐਗਜ਼ਿਟ ਇੱਕ ਥਾਵੇਂ ਹੁੰਦਾ।
ਵਧੀਆ ਗੱਲ ਹੈ।
ਇਸੇ ਤਰ੍ਹਾਂ ਟ੍ਰੇਨ ਸਟੇਸ਼ਨ ਹੈ ਤੇ ਟ੍ਰੇਨ ਸਟੇਸ਼ਨ ਤੁਹਾਨੂੰ ਦਿਖਾਉਂਦੇ ਆ ਜਾ ਕੇ। ਇਹ ਸਾਰਾ ਬਾਸਲ ਦਾ ਸਵਿਟਜ਼ਰਲੈਂਡ ਵਾਲਾ ਪਾਸਾ ਆ ਗਿਆ। ਤੇ ਸਾਨੂੰ ਬਾਈ ਜੀ ਨੇ ਦੱਸਿਆ, ਕਹਿੰਦੇ ਅੱਗੇ ਬਾਰਡਰ ਵੀ ਆਉਂਦਾ ਹੈਗਾ ਤੇ ਬਾਰਡਰ ਵੀ ਤੁਹਾਨੂੰ ਦਿਖਾਉਂਦੇ ਆ। ਤੇ ਜੇ ਬਾਰਡਰ ਹੈ ਰਸਤੇ ਦੇ ਵਿੱਚ, ਗੱਡੀ 'ਚ ਬੈਠੀਏ। ਟਾਈਮ ਇੱਥੇ ਇੰਡੀਆ ਵਾਲਿਆਂ ਨੇ ਹੈਗਾ ਟ੍ਰੇਨਸ ਦਾ ਤੇ ਟਾਈਮ ਇੱਥੇ ਆਪਣੇ ਵਾਲਾ ਹੈਗਾ। ਟਾਕੀਆਂ ਵੀ ਮਸਾਂ ਖੁੱਲਦੀਆਂ ਟੈਸਲਾ ਦੀਆਂ ਤਾਂ। ਮੈਂ ਕਿਹਾ ਟਾਕੀਆਂ ਵੀ ਖੋਲ੍ਹਣੀਆਂ ਔਖੀਆਂ ਟੈਸਲਾ ਦੀਆਂ। ਚਲੋ ਜੀ, ਫਟਾਫਟ ਚੱਲੀਏ। ਜਿਹੜੀਆਂ ਇੱਥੋਂ ਦੀਆਂ ਟ੍ਰੇਨਸ ਨੇ ਨਾ, ਉਹ ਨਾ 1 ਮਿੰਟ ਪਹਿਲਾਂ ਨਾ 1 ਮਿੰਟ ਪਿੱਛੋਂ। ਤੇ ਟਿਕਟ ਤੇ ਵੀ ਲਿਖਿਆ ਹੋਇਆ ਵੀ ਸਹੀ 2 ਮਿੰਟ ਪਹਿਲਾਂ ਤੁਸੀਂ ਉੱਥੇ ਹੋਣੇ ਚਾਹੀਦੇ ਹੋ ਤੇ ਨਹੀਂ ਟ੍ਰੇਨ ਛੁੱਟਣ ਦੀ ਤੁਹਾਡੀ ਕੋਈ ਗਾਰੰਟੀ ਨਹੀਂ। ਤੇ ਤਾਂ ਕਰਕੇ ਨਾ ਪੈਸੇ ਵਾਪਸ ਮੁੜਨੇ। ਤੇ ਤਾਂ ਕਰਕੇ ਸਾਨੂੰ ਐ ਹੁਣ ਸਾਡੀ ਟ੍ਰੇਨ 'ਚ ਸਹੀ 20 ਮਿੰਟ ਰਹਿੰਦੇ ਆ। ਤੇ ਇੱਥੋਂ ਜਿਹੜਾ ਸਟੇਸ਼ਨ ਹੈਗਾ 7 ਕਿਲੋਮੀਟਰ ਹੈ। ਤੇ ਹੁਣ ਅਸੀਂ ਫਟਾਫਟ ਸਟੇਸ਼ਨ ਤੇ ਪਹੁੰਚਦੇ, ਬਾਕੀ ਗੱਲਾਂ ਬਾਤਾਂ ਉੱਥੇ ਕਰਾਂਗੇ।
ਹੈ ਕਿਹੜੀ?
ਬਿਲਕੁਲ ਭੱਜ ਭੱਜ ਲਾਸਟ ਤੇ ਟ੍ਰੇਨ ਮਿਲ ਰਹੀ ਹੈ।
ਓ ਮਾਈ ਗੁੱਡਨੈਸ।
ਤੇ ਸਿਰਫ 1 ਮਿੰਟ ਪਹਿਲਾਂ ਪਹੁੰਚਿਆ, ਤੁਰਨ ਵਾਲੀ ਹੈ ਟ੍ਰੇਨ। ਬਸ ਇਹਦੇ 'ਚ ਹੀ ਹੈ ਜੀ, 17 ਨੰਬਰ।
ਇਹਨਾਂ ਨੇ ਰੋਕਣਾ ਵੀ ਨਹੀਂ।
ਹਾਂਜੀ।
ਓ ਮਾਈ ਗੁੱਡਨੈਸ।
ਚਲੋ, ਤੁਸੀਂ ਪਹੁੰਚ ਗਏ ਹੋ।
ਚਲੋ ਸ਼ੁਕਰ ਹੈ। 17 ਨੰਬਰ ਆ ਹੈ ਆਸਾ।
ਸ਼ੁਕਰ ਹੈ ਰੱਬਾ।
ਤੇ ਚੱਲੀਏ ਜੀ ਪੈਰਿਸ। ਸ਼ੁਕਰੀਆ ਜੀ।
ਚੱਕੀ ਜਾਣੀ ਸੀ।
ਮਿਹਰਬਾਨੀ ਤੁਹਾਡੀ ਬਹੁਤ ਬਹੁਤ। ਫਿਰ ਮਿਲਾਂਗੇ ਜ਼ਿੰਦਗੀ 'ਚ ਕਦੇ ਜੀ।
ਜ਼ਰੂਰ, ਜ਼ਰੂਰ।
ਤੇ ਜੇ ਅਸੀਂ ਇਕੱਲੇ ਆਉਂਦੇ, ਸਾਡੇ ਤੋਂ ਨਹੀਂ ਟ੍ਰੇਨ ਲਈ ਜਾਣੀ ਸੀਗੀ।
ਮੇਰੇ ਤੋਂ ਤਾਂ ਟੈਕਸੀ ਨਹੀਂ ਚੱਕਿਆ ਜਾਣਾ ਸੀ।
ਲੋਕਲ ਬੰਦੇ ਨੂੰ ਪਤਾ ਹੁੰਦਾ ਕਿ ਕਿੱਥੋਂ ਕਿੱਧਰੋਂ ਕਿੱਧਰ ਦੀ ਜਾਣਾ ਹੈ ਨਾ। Thank you so much ਜੀ।
ਓਕੇ।
Thank you. ਚੰਗਾ ਜੀ।
Oh, sorry. This is the way.
Train 'ਚ ਨਾ ਮੇਰੇ ਖਿਆਲ 'ਚ ਵਾਈਫਾਈ ਦੀ ਸਹੂਲਤ ਵੀ ਹੈ। Welcome on board ਆ ਗਿਆ, TGV ਲੇਰਾ। ਲੌਗਇਨ ਕਰਕੇ ਦੇਖਦੇ ਹਾਂ। ਕਮਾਲ ਹੈ, ਚੱਲ ਪਿਆ ਜੀ ਵਾਈਫਾਈ। ਵਾਈਫਾਈ ਜਮਾਂ ਫ੍ਰੀ ਮਿਲੂਗਾ ਸਾਰੇ ਰਸਤੇ, ਨਜ਼ਾਰੇ ਲਵਾਂਗੇ ਅੱਜ ਸਫ਼ਰ ਦੇ। ਖੁਸ਼ੀ ਨੇ ਤਾਂ ਪਹਿਲਾਂ ਅਟੈਚ ਕਰ ਲਿਆ, ਘਰੇ ਫੋਨ ਫੋਨ ਕਰਨ ਲੱਗ ਗਏ ਹਨਾ। ਮੈਨੂੰ ਲੇਟ ਪਤਾ ਲੱਗਦਾ ਥੋੜ੍ਹਾ ਜਿਹਾ। ਵੈਸੇ ਨਾ ਇਹਨਾਂ ਟ੍ਰੇਨ 'ਚ ਰੈਸਟੋਰੈਂਟ ਵੀ ਹੁੰਦੇ ਆ, ਤੁਸੀਂ ਇਹਨਾਂ ਤੋਂ ਕੁਛ ਬਾਈ ਕਰ ਸਕਦੇ ਹੋ, ਪਰ ਅਸੀਂ ਤਾਂ ਆਪਣਾ ਹੀ ਲਿਆਂਦਾ ਸੀਗਾ। ਭੈਣ ਨੇ ਪਰੌਂਠੇ ਬਣਾ ਕੇ ਦਿੱਤੇ ਸੀਗੇ, ਕਹਿੰਦੇ ਰਸਤੇ 'ਚ ਪਰੌਂਠੇ ਖਾ ਲਿਓ। ਤੇ ਕੌਫੀ ਇਹਨਾਂ ਤੋਂ ਲੈ ਲਾਂਗੇ ਅਸੀਂ। ਤੇ ਪੈਰਿਸ ਵੱਲ ਨੂੰ ਇੱਧਰ ਯਾਰ ਫਰਾਂਸ 'ਚ ਆ ਹੁਣ ਅਸੀਂ, ਤੇ ਫਰਾਂਸ ਵੱਲ ਵਧੀਆ ਮੌਸਮ ਵਧੀਆ ਸਾਫ਼ ਹੋਈ ਜਾਂਦਾ, ਧੁੱਪ ਨਿਕਲੀ ਹੋਈ ਹੈ ਤੇ ਬੱਦਲ ਵੀ ਘੱਟ ਹੈਗਾ। ਹੋਪ ਸੋ ਜਿੰਨੇ ਦਿਨ ਅਸੀਂ ਪੈਰਿਸ ਰਹਿਣਾ ਹੈ, ਮੌਸਮ ਵਧੀਆ ਰਹੇ। ਲੈ ਵੀ ਹੁਣ ਟ੍ਰੇਨ ਦਾ ਗੇੜਾ ਦੇ ਲਈਏ। ਤੇ ਵੈਸੇ ਡਬਲ ਡੈਕਰ ਹੁੰਦੀ ਹੈ ਟ੍ਰੇਨ, ਤੇ ਅਸੀਂ ਕੋਠੇ ਤੇ ਬੈਠੇ ਹਾਂ ਉੱਪਰਲੇ ਪਾਸੇ ਛੱਤ ਤੇ। ਹੈਲੋ। ਇਹ ਆ ਗਿਆ ਟ੍ਰੇਨ ਦਾ ਰੈਸਟੋਰੈਂਟ ਏਰੀਆ। ਇਹ ਦੇਖੋ, ਪੂਰਾ ਰੈਸਟੋਰੈਂਟ ਬਣਿਆ ਹੋਇਆ ਹੈ, ਸਾਰਾ ਖਾਣ ਪੀਣ ਦੇ ਲਈ ਹੈ। ਜਿਵੇਂ ਆਪਣੇ ਚਾਏ ਚਾਏ ਚਾਏ, ਪਾਣੀ ਪਾਣੀ ਵੇਚਣ ਵਾਲੇ ਆਉਂਦੇ, ਇੱਥੇ ਨਹੀਂ ਆਉਂਦੇ। ਤੇ ਇੱਥੇ ਰੈਸਟੋਰੈਂਟ 'ਚ ਤੁਸੀਂ ਕੁਝ ਵੀ ਬਾਏ ਕਰ ਸਕਦੇ ਹੋ, ਆ ਕੇ ਆਰਡਰ ਦਿਓ ਤੇ ਬਾਏ ਕਰੋ ਤੇ ਇੱਥੇ ਖੜ੍ਹ ਕੇ ਖਾ ਪੀ ਸਕਦੇ ਹੋ। ਥੋੜ੍ਹਾ ਥੋੜ੍ਹਾ ਮੀਂਹ ਸ਼ੁਰੂ ਹੋ ਗਿਆ ਯਾਰ, ਦੇਖੋ ਬਾਹਰ। ਤੇ ਪਹਿਲਾਂ ਸਾਨੂੰ ਐਸੀ ਵਧੀਆ ਧੁੱਪ ਨਿਕਲੀ ਹੋਈ ਕਿ ਬੱਦਲ, ਥੋੜ੍ਹਾ ਥੋੜ੍ਹਾ ਬੱਦਲ ਸੀਗਾ, ਪਰ ਹੁਣ ਮੀਂਹ ਪੈਣਾ ਸ਼ੁਰੂ ਹੋ ਗਿਆ। ਤੇ ਇੱਥੇ ਹੀ ਆਉਂਦੇ ਅਸੀਂ ਦੋਵੇਂ ਜਣੇ ਰੈਸਟੋਰੈਂਟ 'ਚ ਖਾ ਪੀ ਕੇ, ਫਿਰ ਬੈਠਾਂਗੇ ਦੁਬਾਰਾ ਅੰਦਰ। ਹਰ ਤਰ੍ਹਾਂ ਦਾ ਸਮਾਨ ਆ ਜਿਹੜਾ ਇੱਥੇ ਡਿਸਪਲੇ ਹੈਗਾ। ਤੇ ਕੌਫੀ ਲੈਣੀ ਹੈ ਤੇ ਮੈਂ ਕੋਲਡ ਡਰਿੰਕ ਲੈਣਾ ਹੈ। ਤੇ ਆਹ ਮੈਨਿਊ ਹੈ। ਜਹਾਜ਼ ਨਾਲੋਂ ਯਾਰ ਕੁੱਲ ਮਿਲਾ ਕੇ ਵਧੀਆ ਸਫ਼ਰ ਲੱਗ ਰਿਹਾ ਸਾਨੂੰ। ਜੇ ਤੁਸੀਂ ਫਲਾਈਟ 'ਚ ਜਾਓ ਨਾ ਇੱਥੇ, ਫਲਾਈਟ ਨਾਲੋਂ ਜ਼ਿਆਦਾ ਵਧੀਆ ਸਫ਼ਰ ਹੈ। ਤੇ ਇੱਥੇ ਆਉਂਦੀ ਯੂਰੋ ਚੱਲਣ ਲੱਗ ਗਿਆ ਤੇ ਸਵਿਟਜ਼ਰਲੈਂਡ 'ਚ ਫਰੈਂਕ ਚੱਲਦੇ ਸੀਗੇ, ਤੇ ਕਿਉਂਕਿ ਇਹ ਆ ਗਿਆ ਆਪਣਾ ਫਰਾਂਸ ਆ ਗਿਆ, ਫਰਾਂਸ 'ਚ ਯੂਰੋ ਚੱਲਦੇ ਆ। ਤੇ ਆ ਗਿਆ ਇਹਨਾਂ ਦਾ, ਆਹ ਟ੍ਰੇਨ ਹੈ TGV ਲੇਰਾ, ਫਰਾਂਸ ਦੀ ਹੈ ਇਹ। ਤੇ ਜੇ ਇਹਦੇ 'ਚ ਜਾਣਾ ਤੁਸੀਂ, ਆਹ ਦੇਖੋ, ਆਹ ਮੈਨਿਊ ਮੇਨ ਆ ਗਿਆ ਇਹਨਾਂ ਦਾ।
ਆਹ ਮੇਨ ਮੈਨਿਊ ਹੈ, ਸਾਰਾ ਸਮਾਨ ਦਿੱਤਾ ਹੋਇਆ ਕਿ ਕਿੰਨੇ ਕਿੰਨੇ ਦਾ ਹੈਗਾ। ਕਿੰਨੇ ਹੋ ਗਏ ਖੁਸ਼ੀ?
1390।
1390।
14।
14 ਯੂਰੋ? It's euro? Okay, 14 euro ਲੱਗਿਆ। ਕਾਫੀ ਲਈ ਹੈ, ਕੋਲਡ ਡਰਿੰਕ ਲਿਆ ਤੇ ਇੱਕ ਅਸੀਂ ਲਿਆ।
ਰਿਫਿਊਜ਼ ਕਰ ਰਿਹਾ।
ਪੇਮੈਂਟ, ਪੈਸੇ ਮੁੱਕ ਗਏ ਹੋਣੇ ਖਾਤੇ ਚੋਂ।
ਨਹੀਂ ਨਹੀਂ, ਉਹਨੇ ਵਾਈਫਾਈ।
ਇੱਕ ਅਸੀਂ ਲਿਆ ਹੈਗਾ, ਨਾਲ ਨਟਸ ਲਏ ਆ ਇੱਕ। ਟੋਟਲ ਬਣਿਆ ਸਾਡਾ 1200-1300 ਰੁਪਏ। 1300 ਰੁਪਏ ਦਾ ਇੰਨਾ ਕੁ ਸਮਾਨ ਆਇਆ। ਜਹਾਜ਼ ਵਾਲੀ ਕੰਮ ਆ ਖੁਸ਼ੀ, ਜਿੰਨਾ ਪਲੇਨ 'ਚ ਐਕਸਪੈਂਸਿਵ ਹੁੰਦਾ ਹੈ ਨਾ। ਆ ਚੇਅਰਸ ਵੀ ਲੱਗੀਆਂ, ਇੱਥੇ ਬਹਿ ਜਾਂਦੇ, ਆ ਜਾਓ। ਇੱਥੇ ਦੇਖੋ, ਆਹ ਕੁਰਸੀਆਂ ਇਸ ਤਰ੍ਹਾਂ ਦੀਆਂ ਲਾਈਆਂ ਹੋਈਆਂ, ਕਮਾਲ ਹੈ ਯਾਰ। ਇਧਰ ਟੀਟੀ ਸਾਹਿਬ ਆ ਸਾਡੇ, ਇਹ ਟੀਟੀ ਸਾਹਿਬ ਦਿਨੇ ਦਾਰੂ ਪੀ ਜਾਂਦੇ ਆ ਆਰਾਮ ਨਾਲ ਬੈਠੇ, ਕੋਈ ਚੱਕਰ ਨਹੀਂ ਤੇ ਆਮ ਹੀ ਚੱਲਦਾ। ਖੁਸ਼ੀ, ਟੀਟੀ ਦਾਰੂ ਪੀ ਜਾਂਦਾ। ਵੈਸੇ ਨਾ ਤੁਸੀਂ ਇੱਥੇ ਜਿਹੜੇ ਡੱਬੇ 'ਚ ਹੁੰਦੇ ਹੋ, ਉਸੇ 'ਚ ਹੀ ਰਹਿਣਾ ਹੁੰਦਾ ਹੈ। ਮਤਲਬ ਜਿਵੇਂ ਕਲਾਸ ਚੇਂਜ ਨਹੀਂ ਕਰ ਸਕਦੇ, ਜਿਵੇਂ ਫਸਟ ਕਲਾਸ 'ਚ ਅਸੀਂ ਜਾ ਨਹੀਂ ਸਕਦੇ ਹੈਗੇ। ਪਰ ਥੋੜ੍ਹਾ ਜਿਹਾ ਹੋਰ ਨਸ਼ਾ ਹੋ ਜਾਣ ਦੇ ਟੀਟੀ ਸਾਹਿਬ ਨੂੰ ਸਾਡੇ ਨੂੰ, ਜਦੋਂ ਚੜ੍ਹ ਜਾਏਗੀ ਇਹਨੂੰ, ਫਿਰ ਮੈਂ ਉਦੋਂ ਪੁੱਛੂ ਲਿਹਾਜ਼ ਹੀ ਪਾ ਕੇ ਵੀ ਜੀ ਇੱਕ ਗੇੜਾ ਤਾਂ ਦੇ ਲਈਏ, ਥੋੜ੍ਹਾ ਜਿਹਾ ਦਿਖਾ ਦਈਏ ਸਾਰਿਆਂ ਨੂੰ ਵੀ ਫਸਟ ਕਲਾਸ ਕਿਹੋ ਜਿਹੀ ਹੁੰਦੀ ਹੈ। ਖੁਸ਼ੀ ਨੂੰ ਤਾਂ ਕਿੰਨੇ ਦਿਨਾਂ ਦੇ ਪੈਰਿਸ ਦੀ ਸੁਪਨੇ ਆਈ ਜਾਂਦੇ ਸੀ। ਉਹ ਲੈ ਜਾਂਗੇ ਤੁਹਾਨੂੰ ਪੈਰਿਸ, ਪੈਰਿਸ ਹੀ ਜਾਂਦੀ ਹੈ ਟ੍ਰੇਨ ਸਿੱਧੀ, ਕਿਉਂ ਟੈਨਸ਼ਨ ਲਈ ਹੈ? ਅਗਲਾ ਵਲੌਗ ਸਾਰਿਆਂ ਨੂੰ ਪੈਰਿਸ ਦੀ ਦੇਖਣ ਨੂੰ ਮਿਲੂ ਹੁਣ।
ਸਾਰੇ ਜਣੇ ਕਿੰਨੇ ਕੁ ਐਕਸਾਈਟਡ ਨੇ ਕਿ ਮੈਂ ਹੀ ਕ੍ਰੇਜ਼ੀ ਹਾਂ?
ਕਮੈਂਟ ਕਰਕੇ ਦੱਸ ਦਿਓ। ਸਾਰੀ ਟ੍ਰੇਨ 'ਚ ਨਾ ਸੱਤ ਅੱਠ ਕੁ ਡੱਬੇ ਆ ਤੇ ਅੱਠ ਦੇ ਅੱਠ ਡੱਬੇ, ਮਤਲਬ ਦੋ ਇਹਦੇ ਦੋ ਡਬਲ ਡੈਕਰ ਹੈਗੀ, ਦੋ ਛੱਤਾਂ ਹੈ। ਤੇ ਹੁਣ ਅਸੀਂ ਤਾਂ ਉੱਪਰਲੀ ਦੀਆਂ, ਹੇਠਾਂ ਵੀ ਚੱਲਾਂਗੇ, ਤੁਹਾਨੂੰ ਹੇਠਾਂ ਤੋਂ ਵੀ ਦਿਖਾਊਂ। ਪਹਿਲਾਂ ਫਸਟ ਕਲਾਸ ਦੇ ਅੰਦਰੋਂ ਤੁਹਾਨੂੰ ਗੇੜਾ ਦਵਾ ਕੇ ਲਿਆਉਣਾ। ਤੇ ਜਿੰਨੇ ਸਾਰੇ ਪਾਸੇ ਬਾਹਰ ਸਮਾਨ ਰੱਖਣ ਨੂੰ ਬਣਿਆ ਹੁੰਦਾ ਇਸ ਤਰ੍ਹਾਂ ਲਗੇਜ, ਤੁਸੀਂ ਐ ਨਹੀਂ ਹੈਗਾ ਵੀ ਸੀਟਾਂ ਥੱਲੇ ਧਰੀ ਜਾਓਗੇ ਜਾਂ ਗੋਡੇ ਭੰਨਦੇ ਤੁਰੇ ਫਿਰੋਗੇ ਆਪਣੇ ਵਾਂਗੂ, ਉਹ ਚੀਜ਼ਾਂ ਇੱਥੇ ਹੈ ਨਹੀਂ ਗੀਆਂ। ਤੇ ਫਾਈਨਲੀ ਆਪਾਂ ਨੂੰ ਇਜਾਜ਼ਤ ਮਿਲ ਗਈ ਫਸਟ ਕਲਾਸ 'ਚ ਆਉਣ ਦੀ। ਤੁਹਾਨੂੰ ਦਿਖਾਉਣਾ ਸੀ, ਕੋਈ ਫਰਕ ਨਹੀਂ, ਇਕੱਲਾ ਸੀਟਸ ਦਾ ਫਰਕ ਹੈ। ਇੱਕ ਪਾਸੇ ਮਤਲਬ ਸਿੰਗਲ ਸਿੰਗਲ ਸੀਟ ਹੈ, ਇੱਕ ਪਾਸੇ ਡਬਲ ਸੀਟ ਹੈ, ਇਹੀ ਫਰਕ ਹੈ। ਇਹ ਸਾਰਾ ਫਸਟ ਕਲਾਸ ਹੈ। ਮੈਂ ਕਿਹਾ ਟੀਟੀ ਨਾਲ ਗੱਲ ਤਾਂ ਕਰ ਹੀ ਲਈ, ਥੋੜ੍ਹਾ ਜਿਹਾ ਬਹਿ ਕੇ ਵੀ ਦੇਖ ਲਈਏ ਆਲਾ ਦੁਆਲਾ ਜਿਹਾ ਕਿਵੇਂ ਆ। ਤੇ ਵੈਸੇ ਟੀਟੀ ਕਹਿੰਦਾ ਕੋਈ ਚੱਕਰ ਨਹੀਂ, ਦੇਖ ਆ ਤੂੰ ਸਾਰਾ ਜਾ ਕੇ ਜੇ ਦਿਖਾਉਣੀ ਹੈ, ਪਰ ਜ਼ਿਆਦਾ ਟਾਈਮ ਨਹੀਂ ਬਹਿਣਾ, ਇਹ ਕਿਹਾ। ਜਦੋਂ ਬੰਦਾ ਨਾ ਕੋਈ ਪਹਿਲੀ ਵਾਰੀ ਜੀ ਇਹਨਾਂ ਟ੍ਰੇਨਸ 'ਚ ਚੜ੍ਹਦਾ, ਉਦੋਂ ਬੜਾ ਸ਼ੌਕ ਜਿਹਾ ਹੁੰਦਾ ਵੀ ਯਾਰ ਆਹ ਕੀ ਹੈ ਨਾ, ਕਿਹੋ ਜਿਹੀਆਂ ਟ੍ਰੇਨਸ ਹੈ। ਤੇ ਅਸੀਂ ਤਾਂ ਹੁਣ ਕਾਫੀ ਵਾਰ ਚੜ੍ਹੇ ਹਾਂ, ਟਰਕੀ 'ਚ ਵੀ ਚੜ੍ਹੇ ਸੀ, ਜਾਰਜੀਆ 'ਚ ਵੀ ਉਦੋਂ ਪਹਿਲਾਂ ਚੜ੍ਹੇ ਸੀ, ਜਾਂ ਈਵਨ ਕਿ ਜਿਹੜੀਆਂ ਅਫਰੀਕਾ ਦੀਆਂ ਟ੍ਰੇਨਸ ਹੈ, ਉਹ ਬਸ ਇਹ ਹੈ ਵੀ ਡਬਲ ਡੈਕਰ ਨਹੀਂ ਹੈਗੀਆਂ, ਪਰ ਹੈ ਬਹੁਤ ਸੋਹਣੀ ਹੈ। ਤੇ ਆਪਣੇ ਵੀ ਇੰਡੀਆ 'ਚ ਤਾਂ ਹੁਣ ਵਧੀਆ ਟ੍ਰੇਨਸ ਆਉਣ ਲੱਗ ਗਈਆਂ, ਤੇ ਜਿੰਨੀਆਂ ਵੀ ਹੁਣ ਨਵੀਆਂ ਟ੍ਰੇਨਸ ਪੈ ਰਹੀਆਂ, ਮਤਲਬ ਉਹ ਪੁਰਾਣੇ ਜਿਹੜਾ ਅਸੀਂ ਛੋਟੇ ਹੁੰਦੇ ਜਾਂ ਆਪਣੇ 10 ਸਾਲ ਪਹਿਲਾਂ ਚੱਲਦਾ ਸੀ, ਉਹ ਚੀਜ਼ਾਂ ਹੁਣ ਖਤਮ ਹੋਈ ਜਾਂਦੀਆਂ ਹੈਗੀਆਂ। ਪਰ ਆਪਣੇ ਵੀ ਵੈਸੇ ਜ਼ਿਆਦਾਤਰ ਜਿਹੜੇ ਲੋਕ ਆ ਜਾਂ ਪੈਸੇਂਜਰ ਆ, ਉਹ ਸਫ਼ਰ ਕਰਨਾ ਹੀ ਆਮ ਟ੍ਰੇਨ 'ਚ ਪਸੰਦ ਕਰਦੇ ਆ, ਕਿਉਂਕਿ ਜਿੰਨੀਆਂ ਆਪਣੀਆਂ ਟ੍ਰੇਨਾਂ ਉਹ ਵੀ ਮਹਿੰਗੀਆਂ ਬਹੁਤ, ਉਹਨਾਂ ਦੀਆਂ ਟਿਕਟਾਂ ਬਹੁਤ ਮਹਿੰਗੀਆਂ ਹੈਗੀਆਂ। ਤੇ ਇਹ ਸੇਵਿੰਗ ਗੱਲ ਇਹਨਾਂ ਦੀ ਹੈ। ਇਹਦੀ ਟਿਕਟ ਹੁਣ ਤੁਸੀਂ ਦੇਖ ਲਓ ਸਾਨੂੰ ਕਿੰਨੀ ਮਹਿੰਗੀ ਪਈ ਹੈਗੀ। ਬਟ ਇਹ ਆ, ਜਿੰਨਾ ਕੁ ਗੁੜ ਪਾਉਂਗੇ ਓਨਾ ਕੁ ਮਿੱਠਾ, ਤੇ ਜਿਹੋ ਜਿਹੇ ਪੈਸੇ ਲੱਗਦੇ ਆ ਉਹੋ ਜਿਹਾ ਫਿਰ ਥੋੜ੍ਹਾ ਜਿਹਾ ਤੁਹਾਨੂੰ ਫੀਲ ਵੀ ਕਰਾਉਂਦੇ ਆ। ਬਾਹਰ ਦਾ ਟੈਂਪਰੇਚਰ ਦਿਖਾ ਰਿਹਾ 10 ਡਿਗਰੀ ਤੇ ਸੇਂਟ ਹਿਲਾਰੀਯੂ ਟੈਂਪਲ, ਇਹ ਫ੍ਰੈਂਚ ਲੈਂਗੁਏਜ ਹੈ ਸਾਰੀ, ਤੇ ਫਰਾਂਸ 'ਚ ਕਿਉਂਕਿ ਫ੍ਰੈਂਚ ਬੋਲੀ ਜਾਂਦੀ ਹੈ। ਬਾਹਰ ਨਾ ਦੇਖੋ, ਕਦੇ ਧੁੱਪ ਨਿਕਲ ਆਉਂਦੀ ਹੈ ਤੇ ਕਦੇ ਉਹ ਆ ਜਾਂਦਾ, ਮੀਂਹ ਪੈਣ ਲੱਗ ਜਾਂਦਾ। ਟ੍ਰੇਨ ਇੰਨੀ ਕੁ ਜ਼ਿਆਦਾ ਤੇਜ਼ ਲੰਘ ਰਹੀ ਹੈ ਨਾ ਸਾਡੀ, ਤੇ ਤਾਂ ਹੀ ਕਰਕੇ ਹਾਂਜੀ ਮੌਸਮ ਚੇਂਜ ਹੁੰਦਾ, ਇੰਨੀ ਵਾਰੀ ਮੌਸਮ ਚੇਂਜ ਹੋ ਗਿਆ। 4.5 ਘੰਟਿਆਂ ਬਾਅਦ ਅਸੀਂ ਪਹੁੰਚ ਗਏ ਹਾਂ Paris. So you are welcome to Paris. ਮੈਨੂੰ ਅਸੀਂ ਕਿਤੇ ਖੁਸ਼ੀ ਭੀੜ ਭੜੱਕੇ ਵਾਲਾ ਸਟੇਸ਼ਨ ਉਹ, ਪਰ ਸਟੇਸ਼ਨ ਖਾਲੀ ਜਿਹਾ ਹੈ ਨਾ।
ਸ਼ੁਕਰ ਹੈ।
ਰਸਤੇ 'ਚ ਨਾ ਕਾਫੀ ਵਾਰ ਧੁੱਪ ਹੋ ਗਈ, ਛਾਂ ਹੋ ਗਈ, ਤੇ ਸਾਨੂੰ ਤਾਂ ਅਸੀਂ ਮੌਸਮ ਵਧੀਆ ਹੋਊਗਾ ਕਿਤੇ, ਪਰ ਠੰਡੀ ਹਵਾ ਚੱਲ ਰਹੀ ਹੈ ਯਾਰ ਪੈਰਿਸ 'ਚ ਵੀ, ਤੇ ਹਵਾ ਵਾਹਵਾ ਤੇਜ਼ ਆ। ਮੈਨੂੰ ਲੱਗਦਾ ਠੰਡ ਟੈਂਪਰੇਚਰ ਇੱਥੇ ਵੀ ਸੇਮ ਹੀ ਹੁੰਦਾ ਹੋਣਾ।
ਹਾਂ, ਠੰਡ ਹੈ।
ਤੇ ਸਵਿਟਜ਼ਰਲੈਂਡ ਵਾਲਾ ਕੰਮ ਹੀ ਹੈ। ਹਾਂਜੀ, ਹਾਂਜੀ,
ਠੰਡ ਬਹੁਤ ਹੈ ਇੱਥੇ ਵੀ। ਹਵਾਵਾਂ ਠਾਰ ਰਹੀਆਂ ਨੇ ਜਮਾ।
ਤੇ ਬਾਕੀ ਹੁਣ ਇੱਥੇ ਅਸੀਂ ਰਹਿਣਾ ਹੈਗਾ 2-3 ਕੁ ਦਿਨ, ਤੇ ਪੈਰਿਸ ਲਾਉਣੇ ਆ, ਤੇ ਪੈਰਿਸ 'ਚ ਜਿੰਨੇ ਕੁ ਨੂੰ ਕੋਸ਼ਿਸ਼ ਹੋਈ ਮਿਲ ਕੇ ਜਾਵਾਂਗੇ, ਤੇ ਨਹੀਂ ਫਿਰ ਫਰਾਂਸ ਅਜੇ ਪੂਰਾ ਹੀ ਘੁੰਮਣ ਵਾਲਾ ਪਿਆ। ਇਹ ਤਾਂ ਖੁਸ਼ੀ ਦੀ ਜਿੱਦ ਹੀ ਸੀ ਵੀ ਉਹ ਖੰਭਾ ਜਿਹਾ ਦੇਖ ਕੇ ਜਾਣਾ ਜਿਹੜਾ ਲੰਬਾ ਸਾਰਾ ਖੜਾ। ਸਵਿਟਜ਼ਰਲੈਂਡ, ਫਰਾਂਸ ਤੇ ਜਰਮਨੀ ਜਿਹੜੇ ਯੂਰਪ ਦੇ ਇਹ ਸਾਰੇ ਦੇਸ਼ ਹਨ, ਇਹਨਾਂ ਦਾ ਬੜਾ ਸੋਹਣਾ ਯਾਰ ਸਟੇਸ਼ਨ ਸਟੂਸ਼ਨ ਬੜੇ ਸੋਹਣੇ ਯੂਰਪ ਦੇ ਸਾਰੇ, ਆਲਾ ਦੁਆਲਾ ਬੜਾ ਸੋਹਣਾ ਹੈਗਾ। ਇਹ ਬਾਈ ਜੀ ਆਪਾਂ ਨੂੰ ਲੈਣ ਦੇ ਲਈ ਜਮਾਂ ਪਲੇਟਫਾਰਮ ਤੇ ਆਏ ਖੜੇ ਆ। ਇਹ ਸ਼ੀਸ਼ੇ ਕਿਵੇਂ ਖੋਲਣਗੇ? ਟਿਕਟ ਦਿਖਾਉਣੀ ਪੈਣੀ ਹੈ ਇੱਥੇ?
ਪੁੱਛੋ ਉਹਨਾਂ ਨੂੰ।
ਇੱਦਾਂ ਹੀ ਖੁੱਲ ਜਾਣਗੇ ਜੀ। ਉਹ ਲਓ ਜੀ, ਜੀ ਆਇਆਂ ਨੂੰ ਹੋ ਗਿਆ। ਕੀ ਹਾਲ ਚਾਲ ਬਾਈ ਜੀ? ਸਤਿ ਸ੍ਰੀ ਅਕਾਲ ਜੀ। ਤੇ ਗੱਲਬਾਤ ਸਾਡੀ ਮੈਨੂੰ ਲੱਗਦਾ 2020-21 ਤੋਂ ਹੁੰਦੀ ਰਹੀ ਹੈ, ਪਰ ਮੁਲਾਕਾਤ ਅੱਜ ਹੋਈ ਹੈ। ਕਹਿੰਦੇ ਹੁੰਦੇ ਆ ਦਾਣੇ ਪਾਣੀ ਦੀ ਖੇਡ ਹੁੰਦੀ ਹੈ, ਜਦੋਂ ਦਾਣਾ ਪਾਣੀ ਰਲਿਆ ਹੁੰਦਾ ਉਦੋਂ ਹੀ ਉਹ ਹੋਣਾ ਹੁੰਦਾ। ਮੈਨੂੰ ਲੱਗਦਾ 2-3 ਸਾਲ ਹੋ ਗਏ, ਉਦੋਂ ਕਿਹਾ ਸੀ ਤੁਸੀਂ ਪੈਰਿਸ ਆਓ, ਹਨਾ? ਚਲੋ ਫਾਈਨਲੀ ਅੱਜ ਆ ਗਏ ਤੁਹਾਡੇ ਕੋਲ ਜੀ। ਇਹ ਦੇਖੋ ਕਿੰਨੇ ਪੁਰਾਣੇ ਪੁਰਾਣੇ ਸਟੇਸ਼ਨ ਹੈ ਇਹਦੇ ਪੈਰਿਸ ਦੇ। ਤੇ ਫਰਾਂਸ 'ਚ ਹਿਸਟੋਰੀਕਲ ਬਹੁਤ ਸਾਰੀਆਂ ਚੀਜ਼ਾਂ ਪਈਆਂ, ਤੇ ਜਿਵੇਂ ਸਵਿਟਜ਼ਰਲੈਂਡ 'ਚ ਬਿਊਟੀ ਸੀ ਨਾ, ਜਿਹਨੂੰ ਸਵਰਗ ਕਿਹਾ ਜਾਂਦਾ, ਗ੍ਰੀਨਰੀ ਸੀ, ਪਹਾੜ ਸੀ, ਫਰਾਂਸ ਤੇ ਇਟਲੀ।
ਨਹੀਂ ਨਹੀਂ, ਸਭ ਓਕੇ ਸੀ।
ਇਹ ਫਰਾਂਸ ਇਟਲੀ ਦੋਨੇ ਦੇਸ਼ ਹਿਸਟਰੀ ਨਾਲ ਭਰੇ ਹੋਏ ਆ। ਨਹੀਂ ਨਹੀਂ, ਕੁਛ ਨਹੀਂ ਖਾਣਾ ਪੀਣਾ ਵੀਰੇ, ਖਾ ਕੇ ਆਏ, ਹਜੇ ਭੁੱਖ ਨਹੀਂ ਹੈਗੀ।
ਕਾਫੀ ਤਾਂ ਅਸੀਂ ਦੋ ਤਿੰਨ ਵਾਰੀ ਉੱਥੇ ਪੀ ਲਈ ਸੀ ਟ੍ਰੇਨ 'ਚ।
ਹਾਂਜੀ, ਹਾਂਜੀ।
ਇਹ ਸਟੇਸ਼ਨ ਦੇ ਅਸੀਂ ਬਾਹਰ ਨਿਕਲਣ ਵਾਲੇ ਹਾਂ ਹੁਣ, ਤੇ ਦੇਖ ਲਓ ਯਾਰ ਕਿੱਡਾ ਸੋਹਣਾ ਸਟੇਸ਼ਨ ਹੈਗਾ। ਆਹ ਟਿਕਟ ਵਾਲੀਆਂ ਮਸ਼ੀਨਸ ਲੱਗੀਆਂ ਹੁੰਦੀਆਂ ਇੱਥੇ, ਕਾਊਂਟਰ ਕੁਊਂਟਰ ਕਿਸੇ ਕੰਟਰੀ 'ਚ ਨਹੀਂ ਬਣੇ ਹੁੰਦੇ ਬਾਹਰ। ਤੇ ਪੁਰਾਣਾ ਇੱਥੋਂ ਹੀ ਪਤਾ ਲੱਗਦਾ ਕਿ ਸ਼ਹਿਰ ਹਿਸਟੋਰੀਕਲ ਕਿੰਨਾ ਹੋਊਗਾ ਜਿਹੜਾ ਪੈਰਿਸ ਹੈਗਾ। ਬਾਈ ਜੀ ਦੱਸਦੇ ਆ। ਬਾਈ ਜੀ, ਮੇਨ ਸਟੇਸ਼ਨਾਂ ਚੋਂ ਇੱਕ ਹੈ ਨਾ ਇਹ ਪੈਰਿਸ ਦੇ?
ਹਾਂਜੀ, ਮੇਨ ਜਿਹੜੇ ਮਤਲਬ ਕਿ ਵੱਡੇ ਸਟੇਸ਼ਨਾਂ ਚੋਂ ਇੱਕ ਆ ਇਹ।
ਅੱਛਾ।
ਯੂਰਪ ਦੀਆਂ ਟ੍ਰੇਨਾਂ ਜਿਹੜੀਆਂ ਲੱਗਦੀਆਂ ਵੱਡਿਆਂ 'ਚ।
ਅੱਛਾ।
ਗਾਰ ਦੀ ਲਿਓਂ ਆ ਇਹ।
ਚਾਰ, ਕਿੰਨੇ, ਚਾਰ ਸਟੇਸ਼ਨ
ਚਾਰ ਆ, ਹਾਂਜੀ, ਚਾਰ ਆ ਮੇਨ। ਗਾਰ ਦੀ ਲੈਸਟ ਆ, ਗਾਰ ਦੀ ਨੋਰਡ ਆ, ਇਹ ਗਾਰ ਦੀ ਲਿਓਂ ਆ।
ਅੱਛਾ, ਮਤਲਬ ਯੂਰਪ ਚੋਂ ਸਭ ਤੋਂ ਵੱਧ ਟ੍ਰੇਨ ਇੱਥੇ ਆਉਂਦੀਆਂ ਪੂਰੇ, ਜਿਵੇਂ ਭਾਵੇਂ ਆਸਟਰੀਆ ਤੋਂ ਆ ਜਾਓ।
ਹਾਂਜੀ, ਹਾਂਜੀ। ਹਾਂਜੀ, ਯੂਰਪ ਦੀਆਂ ਜਿਹੜੀਆਂ।
ਕਿਤੋਂ ਵੀ ਮਰਜ਼ੀ ਆ ਜਾਓ,
ਲੋਕਲ ਵਾਲੇ ਤਾਂ ਬਹੁਤ ਆ, ਲੋਕਲ ਵਾਲੇ ਤਾਂ ਥਾਂ ਥਾਂ ਹੀ ਆ।
ਅੱਛਾ ਜੀ।
ਮੈਟਰੋ ਤੇ ਟਰਾਂਸਪੋਰਟ ਦੀ ਸਰਵਿਸ ਤਾਂ ਬਹੁਤ ਜ਼ਿਆਦਾ ਆ ਇੱਥੇ।
ਅੱਛਾ ਜੀ।
ਪਰ ਜਿਹੜੇ ਮੇਨ ਮਤਲਬ ਕਿ ਵੱਡਿਆਂ ਚ ਆਉਂਦਾ ਉਹ ਇਹ ਇੱਕ ਆ।
ਉਹਨਾਂ ਚੋਂ।
ਹਾਂਜੀ, ਪੁਰਾਣਾ ਵੀ ਕਾਫੀ ਆ ਤੇ ਵੱਡਾ ਵੀ ਆ।
ਚੱਲੀਏ ਬਾਹਰ ਆਪਾਂ? ਲਓ ਜੀ, ਹੁਣ ਅਸੀਂ ਇੱਥੋਂ ਇਹ ਸਟੇਸ਼ਨ ਐਗਜ਼ਿਟ ਕਰਨ ਲੱਗੇ ਹਾਂ।
ਲਾਈਫ ਦਾ ਸਟ੍ਰੈਸ ਬਹੁਤ ਆ ਲੋਕਾਂ ਨੂੰ ਇੱਥੇ।
ਵਾਹ, ਕਿਆ ਬਾਤ ਹੈ ਪੈਰਿਸ ਦੇ, ਕਿਆ ਕਹਿਣੇ, ਬੜਾ ਸੋਹਣਾ ਹੈ ਆਲਾ ਦੁਆਲਾ। ਪੈਰਿਸ ਦੇ ਬਾਰੇ ਵੈਸੇ ਸੁਣਿਆ ਸੀਗਾ ਕਿ ਇਹਦੀਆਂ ਗਲੀਆਂ ਸਾਰਾ ਕੁਝ ਇੱਕੋ ਜਿਹਾ ਹੈਗਾ ਤੇ ਦੇਖਣ ਨੂੰ ਵੈਸੇ ਲੱਗ ਵੀ ਰਿਹਾ ਹੈਗਾ। ਇਹ ਦੇਖੋ ਸਾਰਾ ਆਲਾ ਦੁਆਲਾ ਥੋੜਾ ਥੋੜਾ ਅਜ਼ਰਬਾਈਜਾਨ ਵਰਗਾ ਵੀ ਲੱਗ ਰਿਹਾ, ਜਿਵੇਂ ਅਜ਼ਰਬਾਈਜਾਨ 'ਚ ਬਾਕੂ ਦੇਖਿਆ ਸੀ ਅਸੀਂ।
ਅੱਛਾ।
ਬਾਕੂ ਵੀ ਐ ਸੇਮ ਹੀ ਸੀਗਾ। ਉਹ ਪੈਰਿਸ ਦਾ ਝੰਡਾ ਹੈਗਾ ਸਾਹਮਣੇ ਵਾਲਾ। ਵੈਸੇ ਨਾ ਐਂ ਫਿਕਰ ਹੁੰਦਾ ਵੀ ਮੈਟਰੋ ਕਿਹੜੇ ਸਟੇਸ਼ਨ ਤੋਂ ਜਾਊ, ਕਿੱਥੋਂ ਲਵਾਂਗੇ। ਜਦੋਂ ਸਾਹਮਣੇ ਕੋਈ ਜਾਣਕਾਰ ਬੰਦਾ ਰਹਿੰਦਾ ਹੋਵੇ ਫਿਰ ਕੋਈ ਚੱਕਰ ਨਹੀਂ ਹੁੰਦਾ, ਫਿਰ ਐਂ ਹੁੰਦਾ ਬਸ ਜਾਣਾ ਹੀ ਹੈਗਾ। ਹੁਣ ਅਸੀਂ ਇੱਥੋਂ ਸਿੱਧਾ ਸਾਡੇ ਹੋਟਲ ਵੱਲ ਨੂੰ ਜਾਣਾ ਤੇ ਫਿਰ ਪੈਰਿਸ ਦਾ ਆਲਾ ਦੁਆਲਾ ਜਿਹੜਾ ਕੱਲ੍ਹ ਵਾਲੇ ਵਲੌਗ 'ਚ ਹੁਣ ਤੁਹਾਨੂੰ ਦੇਖਣ ਨੂੰ ਮਿਲ ਜੂਗਾ।
ਫੋਲੋ ਆਏ ਆ। ਜਿਨ੍ਹਾਂ ਨੂੰ ਦਾਅ ਲੱਗਦਾ ਉਹ ਫਿਰ ਲੰਘ ਜਾਂਦੇ ਆ ਨਾ। ਜਿੱਦਾਂ ਹੁਣ ਆਪਾਂ ਜਾ ਸਕਦੇ ਆ, ਬੱਸ ਨੇ ਇੱਧਰ ਨੂੰ ਮੁੜਨਾ, ਆਪਾਂ ਲੰਘ ਸਕਦੇ ਆ, ਪਰ ਆਪਾਂ ਥੋੜਾ ਜਿਹਾ।
ਜਦੋਂ ਅਸੀਂ ਕਿਸੇ ਸ਼ਹਿਰ 'ਚ ਜਾਣਾ ਹੁੰਦਾ ਨਾ, ਉੱਥੇ ਮੁਰੰਮਤ ਚੱਲਦੀ ਹੋ ਰਹਿੰਦੀ ਹੈ, ਇਹ ਪਤਾ ਨਹੀਂ ਕੀ ਹੈ।
ਕੰਸਟਰਕਸ਼ਨ ਦਾ ਕੰਮ ਤਾਂ ਇੱਥੇ 12 ਮਹੀਨੇ 30 ਦਿਨ ਚੱਲਦਾ ਹੀ ਰਹਿੰਦਾ ਜੀ।
ਕਿਉਂਕਿ ਸ਼ਹਿਰ ਵੱਡਾ ਨਾ ਬਾਈ ਜੀ।
ਸ਼ਹਿਰ ਵੱਡਾ, ਨਾਲੇ ਇਹ ਬਿਲਡਿੰਗਾਂ ਦੀ ਆਪਣੀ ਬਹੁਤ ਮਤਲਬ ਕਿ ਉਹ ਕਰਦੇ ਆ, ਦੇਖ ਰੇਖ ਕਰਦੇ ਆ।
ਹਾਂਜੀ।
ਜਿਹੜਾ ਇਹਦਾ ਫਰੰਟ ਵਿਊ ਆ, ਉਹਨੂੰ ਤਾਂ ਇਹ ਬਿਲਕੁਲ ਹੀ ਨਹੀਂ ਤੋੜਦੇ।
ਹਾਂਜੀ।
ਅੰਦਰੋਂ ਰਿਪੇਅਰ ਕਰਦੇ ਰਹਿੰਦੇ ਆ।
ਠੀਕ ਹੈ।
ਪਰ ਆਹ ਫਰੰਟ ਜਿਹੜਾ ਪੱਥਰ ਲੱਗਿਆ ਸਾਰਾ, ਤੁਸੀਂ ਦੇਖ ਰਹੇ ਹੋ ਨਾ ਬਿਲਡਿੰਗਾਂ ਨੂੰ, ਇਹਨੂੰ ਨਹੀਂ ਛੇੜਦੇ। ਇਹ ਬਹੁਤ ਪੁਰਾਣਾ ਪੁਰਾਣਾ ਪੱਥਰ ਲੱਗਿਆ ਵਾ।
ਠੀਕ ਹੈ ਜੀ। ਫਾਈਨਲੀ ਪਹੁੰਚ ਗਏ ਜੀ ਕਾਰ ਕੋਲੇ। ਬਾਹਰ ਪਾਰਕਿੰਗ ਦੀ ਬੜੀ ਸਮੱਸਿਆ ਰਹਿੰਦੀ ਹੈਗੀ ਬਾਹਰਲੇ ਦੇਸ਼ਾਂ 'ਚ।
ਇਹ ਵੀ ਗੱਲ।
ਹਾਂ, ਇਹ ਸਟੇਸ਼ਨ ਤੋਂ ਥੋੜੀ
ਇਹ ਵੀ ਪ੍ਰੋਬਲਮ ਹੀ ਆ ਇੱਥੇ, ਇਹ ਵੀ ਗਲਤੀ ਲਾਈ ਵੀ ਆਪਣੀ।
100-150 ਮੀਟਰ ਤੁਰ ਕੇ ਆਏ।
ਚੱਲਦਾ ਹੀ ਧੱਕਾ ਫਿਰ ਉਹ ਕੰਮ।
ਹਾਂ, ਇਹ ਫਿਰ ਸਾਡਾ ਬਠਿੰਡੇ ਵਾਲਿਆਂ ਦਾ, ਮਾਲਵੇ ਵਾਲਿਆਂ ਦਾ ਧੱਕਾ ਥੋੜਾ
ਮਾਲਵੇ ਵਾਲਿਆਂ ਦਾ ਧੱਕਾ ਚੱਲਦਾ।
ਇਹਨਾਂ ਤੋਂ ਵੀਰੇ ਮੈਂ ਅੱਗੇ ਰੱਖ ਲੈਣੀ ਆ।
ਅੱਗੇ ਰੱਖੋ, ਅੱਗੇ ਰੱਖੋ। ਫੇਰ ਤਾਂ ਵਧੀਆ।
ਬਾਈ ਜੀ ਨਾ ਐਦਾਂ ਨਹੀਂ ਆਉਣਾ, ਟੇਢਾ ਹੋਊਗਾ।
ਇਦਾਂ ਲਾ ਲਈਏ ਟੇਢੇ। ਇੱਕ ਮਿੰਟ, ਮੈਂ ਪਾਣੀ ਕੱਢਣਾ ਭੁੱਲ ਗਿਆ ਘਰੇ।
ਪਾਣੀ ਸਾਰੀ ਰੱਖਦੇ ਆ।
ਇੱਕ ਵਿੱਚ ਰੱਖ ਲਾਂਗੇ ਤਾਂ ਕੀ ਹੈ?
ਪਾਣੀ ਰੱਖਣਾ ਪੈਣਾ ਗੱਡੀ 'ਚ ਇੱਥੇ, ਕਿਉਂਕਿ ਕੋਈ ਪਤਾ ਨਹੀਂ ਕਦੋਂ।
ਇੱਕ ਵਿੱਚ ਰੱਖ ਲਾਂਗੇ।
ਇੱਕ ਇਹਨੂੰ ਵਿੱਚ।
ਸੋ ਹੁਣ ਅਸੀਂ ਜਾਣਾ ਹੈ ਆਪਣੇ ਹੋਟਲ ਦੇ ਵੱਲ ਨੂੰ ਤੇ ਅੱਜ ਦਾ ਵਲੌਗ ਵੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਤੇ ਪੈਰਿਸ ਦੇ ਵਿੱਚ ਕੀ ਕੁਝ ਘੁੰਮਣ ਵਾਲਾ, ਕੀ ਕੁਝ ਦੇਖਣ ਵਾਲਾ, ਕਿਹੋ ਜਿਹਾ ਆਲਾ ਦੁਆਲਾ ਇਹ ਸੋਹਣੇ ਜਿਹੇ ਸ਼ਹਿਰ ਦਾ, ਤੇ ਉਹ ਤੁਹਾਨੂੰ ਆਉਣ ਵਾਲੇ ਵਲੌਗ 'ਚ ਦੇਖਣ ਨੂੰ ਮਿਲੂਗਾ। ਤੇ ਕਿਉਂਕਿ ਹਜੇ ਸਮਾਂ ਸਾਡੇ ਕੋਲ ਹੈਗਾ, ਹਜੇ ਜਿਵੇਂ 3:15, 3:30 ਹੋਏ ਆ ਤੇ ਅੱਧਾ ਘੰਟਾ ਸਾਨੂੰ ਇੱਥੇ ਆਪਣੇ ਹੋਟਲ ਦਾ ਲੱਗਣਾ। ਬੈਗ ਰੱਖ ਕੇ ਅਸੀਂ ਜਿਹੜੀ ਪੈਰਿਸ ਦੀ ਨਾਈਟ ਲਾਈਫ ਹੈ, ਪੈਰਿਸ ਰਾਤ ਨੂੰ ਕਿਹੋ ਜਿਹਾ ਦਿਖਦਾ, ਬਹੁਤ ਜਗਮਗ ਜਗਮਗ ਕਰਦਾ, ਇਹਦੇ ਬਾਰੇ ਸੁਣਿਆ ਸੀਗਾ ਤੇ ਉਹ ਹੁਣ ਤੁਹਾਨੂੰ ਆਉਣ ਵਾਲੇ ਵਲੌਗ 'ਚ ਦਿਖਾਵਾਂਗੇ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।